ਇਸ ਵੀਡੀਓ ਦੇ ਵਿੱਚ ਇਸ ਸੜਕ ਦੇ ਕਿਨਾਰੇ ਉੱਤੇ ਖੜੀ ਕਾਰ ਜੋ ਤੁਹਾਨੂੰ ਨਜ਼ਰ ਆ ਰਹੀ ਹੈ, ਜੇਕਰ ਤੁਸੀਂ ਵੀ ਸਫ਼ਰ ਦੌਰਾਨ ਆਪਣੀ ਕਾਰ ਰੋਡ ਉੱਤੇ ਐਵੇਂ ਖੜੀ ਕਰਕੇ ਇੱਧਰ ਉੱਧਰ ਪਿਸ਼ਾਬ ਕਰਨ ਜਾਂ ਫਿਰ ਪਾਣੀ ਪੀਣ ਅਤੇ ਹੋਰ ਕੰਮਕਾਰ ਕਰਨ ਲਈ ਜਾਂਦੇ ਹੋ ਤਾਂ ਅੱਜ ਹੀ ਸਾਵਧਾਨ ਹੋ ਜਾਓ, ਕਿਉਂਕਿ ਕਿਤੇ ਤੁਹਾਡੇ ਨਾਲ ਅਜਿਹਾ ਨਾ ਹੋ ਜਾਵੇ ਜਿਵੇਂ ਕਿ ਇਸ ਗੁਰਪ੍ਰੀਤ ਸਿੰਘ ਨਾਂ ਦੇ ਮੁੰਡੇ ਨਾਲ ਹੋਇਆ ਏ, ਕਿਉਂਕਿ ਇਸ ਨੇ ਵੀ ਆਪਣੀ ਕਾਰ ਰੋਡ ਉੱਤੇ ਖੜੀ ਕੀਤੀ ਸੀ। ਅੱਗੇ ਜੋ ਇਸ ਨੇ ਦੱਸਿਆ ਉਹ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਜ਼ਰੂਰ ਖਿਸਕ ਸਕਦੀ ਹੈ।
ਹਾਂਜੀ, ਕੀ ਨਾਂ ਕੀ ਤੁਹਾਡੇ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਕੀ ਹੋਇਆ ਕੀ, ਕਦੋਂ ਦੀ ਘਟਨਾ ਤੇ ਕੀ ਹੋਇਆ ਕੀ ਸੀ?
ਸਰ ਨਾ ਰਾਤ ਮੈਂ ਲਗਭਗ ਅੱਠ ਸਵਾ ਅੱਠ ਵਜੇ ਜੀ ਮੈਂ ਇੱਧਰੋਂ ਆ ਰਿਹਾ, ਇੱਥੋਂ ਮੈਂ ਖੜਾ ਸੀਗਾ, ਰੁਕ ਗਿਆ ਸੀਗਾ ਇਸ ਇਸ ਜਗ੍ਹਾ ਤੇ ਜੀ, ਤੇ ਗੱਡੀ ਸੀਗੀ ਮੇਰੇ ਕੋਲ ਆਪ ਆਪਣੀ ਬਰੀਜ਼ਾ ਪੀ ਬੀ ਜ਼ੀਰੋ ਤਿੰਨ ਏ ਐਸ ਤਿਹੱਤਰ ਚੁਹੱਤਰ। ਫਿਰ ਪਿੱਛੋਂ ਦੋ ਬੰਦੇ ਆਏ ਜੀ, ਉਹਨੇ ਮੂੰਹ ਬੰਨੇ ਸੀ ਚਿੱਟੇ ਮੁੱਕਿਆਂ ਨਾਲ, ਤੇ ਮੈਨੂੰ ਉਹਨੇ ਗੱਡੀ ਚੋਂ ਕੱਢਿਆ ਧੱਕਾ ਮਾਰ ਕੇ, ਤੇ ਧੱਕਾ ਮਾਰ ਕੇ ਉਹਨੇ ਗੱਡੀ ਚੋਂ ਕੱਢ ਕੇ ਮੈਨੂੰ ਗੱਡੀ ਚੋਂ ਬਾਹਰ ਸੁੱਟ ਗਏ ਤੇ ਗੱਡੀ ਆਪ ਭਜਾ ਕੇ ਲੈ ਗਏ ਜੀ ਉਹ।
ਕਿਹੜੀ ਗੱਡੀ ਕਿਹੜੀ ਸੀ?
ਬਰੀਜ਼ਾ ਗੱਡੀ ਸੀਗੀ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਵਾ ਕੁ ਅੱਠ ਵਜੇ ਦੇ ਕਰੀਬ ਜੀ।
ਕੋਈ ਹਥਿਆਰ ਵਗੈਰਾ ਵੀ ਸੀ ਕੋਲੇ ਕੋਈ?
ਨਹੀਂ, ਹਥਿਆਰ ਨਹੀਂ ਕੋਈ ਸੀਗਾ ਕੋਲ ਉਹਨਾਂ ਦੇ ਕੋਈ।
ਅੱਛਾ। ਕਿੰਨੀ ਕੁ ਉਮਰ ਦੇ ਲੱਗਦੇ ਸੀ, ਕੋਈ ਪਤਾ ਲੱਗਦਾ ਕੁਛ?
ਬਸ ਲਗਭਗ ਸਰ ਆਹੀ ਮੰਨ ਲਓ ਤੀਹ ਤੋਂ ਚਾਲੀ ਦੇ ਵਿੱਚ ਵਿੱਚ ਸੀਗੇ ਲੱਗਦੇ ਜੀ। ਇੱਕ ਬੰਦਾ healthy ਥੋੜਾ ਜਿਹਾ, ਕੱਦ ਕਾਠ ਸੀਗਾ ਵਧੀਆ ਉਹਦਾ, ਦੂਸਰਾ ਮੇਰੇ ਵਰਗਾ ਸਰੀਰ ਦਾ ਸੀਗਾ।
ਤੁਸੀਂ ਕਿੱਥੋਂ ਆਏ ਸੀ, ਕਿੱਥੇ ਚੱਲੇ ਸੀ ਜੀ?
ਸਰ ਮੈਂ ਇੱਥੋਂ ਸਾਹਮਣੇ ਸ਼ਾਪ ਤੋਂ ਆਇਆ ਸੀ, ਘਰ ਨੂੰ ਚੱਲਿਆ ਸੀਗਾ ਜੀ ਆਪਦੀ।
ਚੱਲਦੀ ਗੱਡੀ ਰੋਕੀ ਹੈ ਤੁਹਾਡੀ?
ਨਹੀਂ ਨਹੀਂ, ਚੱਲਦੀ ਗੱਡੀ ਰੁਕੀ ਰੁਕੀ ਗੱਡੀ ਸੀਗੀ, ਖੜਾ ਸੀ ਮੈਂ ਗੱਡੀ ਦੇ ਵਿੱਚ।
ਉਹ ਕਿਹੜੇ ਪਾਸੋਂ ਆਏ ਸੀ ਕੋਈ ਹੈ?
ਉਹ ਪਿੱਛੋਂ ਆਇਆ ਸੀਗਾ ਸਰ, ਇੱਧਰ ਉਤਨਾ ਚੌਂਕ ਤੋਂ ਇੱਧਰ ਹੀ ਮੈਂ ਆਇਆ ਸੀਗਾ। ਉਹ ਕਿਤੇ ਪਿੱਛੇ ਮੰਨ ਲਓ ਮੈਨੂੰ ਖੜੇ ਨੂੰ ਪੰਜ ਚਾਰ ਮਿੰਟ ਹੋ ਗਏ ਸੀਗੇ, ਉਦੋਂ ਬਾਅਦ ਚ ਕਿਤੇ ਪਿੱਛੇ ਆਏ ਆ ਉਹ।
ਲੈ ਕੇ ਕਿਹੜੇ ਪਾਸੇ ਗਏ ਫਿਰ?
ਇਹ ਇੱਧਰ ਨੂੰ ਸਾਰਾ ਆਪਣਾ ਭਾਰੂ ਵੱਲ ਨੂੰ।
ਸਰ, ਕੀ ਮਾਮਲਾ ਕੀ, ਜਿਹੜੀ ਇਹ ਲੁੱਟ ਖੋਹ ਦੀ ਵਾਰਦਾਤ ਹੋਈ ਹੈ ਜਿਹੜੀ ਜੀ?
ਜੀ, ਰਾਤ ਸਾਨੂੰ ਸਾਢੇ ਕੁ ਅੱਠ ਵਜੇ ਰਿਪੋਰਟ ਹੋਇਆ ਸੀ ਕਿ ਗੁਰਪ੍ਰੀਤ ਨਾਂ ਦੇ ਬੰਦੇ ਨੇ ਰਿਪੋਰਟ ਕੀਤੀ ਸੀ ਕਿ ਦੋ ਬੰਦੇ ਉਹਦੀ ਕਾਰ ਸਨੈਚ ਕਰਕੇ ਲੈ ਗਏ ਆ। ਅਸੀਂ ਸੀਸੀਟੀਵੀ ਚੈੱਕ ਕਰ ਰਹੇ ਹਾਂ, ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ।
ਸਰ, ਕੀ ਕਾਹਤੇ ਆਏ ਸੀ, ਕੁਛ ਉਸ ਤਰ੍ਹਾਂ ਦੱਸਿਆ ਜਾ ਰਿਹਾ ਕੁਛ?
ਇਸ ਬੰਦੇ ਨੂੰ ਤਾਂ ਨਹੀਂ ਪਤਾ ਸੀ, ਬਾਕੀ ਇਹ ਕਹਿ ਕਦੇ ਕਹਿ ਰਿਹਾ ਵੀ ਮੋਟਰਸਾਈਕਲ ਤੇ ਆਏ ਸੀ। ਦੇਖ ਰਹੇ ਹਾਂ, ਚੈੱਕ ਕਰ ਰਹੇ ਹਾਂ ਸੀਸੀਟੀਵੀ ਫੁਟੇਜ, ਜੋ ਵੀ ਹੋਇਆ।
ਗਿੱਦੜਬਾਹਾ ਦੇ ਐਸਐਚਓ ਪਰਮਜੀਤ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਫਰਾਰ ਹੋਏ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ। Haqeeqat TV Punjabi ਲਈ ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ।